ਕਪੂਰ ਗੀਤਾ ਨਗਰ ਦੇ ਵਿੱਚ ਮੌਜੂਦ ਆ। ਦੋ ਚਿੱਟਾ ਲਗਾਉਣ ਵਾਲੇ ਨਜ਼ਰ ਆਏ ਸੀਗੇ, ਲੋਕਾਂ ਨੇ ਫੜ ਲਿਆ। ਹਜੂਮ ਜਿਹੜਾ ਪਿੱਛੇ ਖੜਾ ਦੇਖਿਓ। ਗੱਲ ਕਰਦਾ ਬਾਈ, ਕੀ ਨਾਮ ਹੈ ਤੇਰਾ?
ਵੀਰੇ ਜਸਪ੍ਰੀਤ ਹੈ ਜੀ।
ਜਸਪ੍ਰੀਤ, ਕਿੱਥੋਂ ਲੈ ਕੇ ਆਂਦਾ ਸਮਾਨ ਆ? ਸਹੀ ਦੱਸੀ ਯਾਰ।
ਤਾਜਪੁਰ ਰੋਡ ਝੁੱਗੀਆਂ ਚੋਂ।
ਝੁੱਗੀਆਂ ਚੋਂ। ਕੀ ਲਗਾ ਰਿਹਾ ਸੀਗਾ?
ਮੈਂ ਜੀ ਚਿੱਟਾ ਪੀ ਰਿਹਾ ਜੀ।
ਜਸਪ੍ਰੀਤ, ਕਿੰਨੀ ਉਮਰ ਹੈ ਤੇਰੀ?
ਮੇਰੇ ਜੀ ਤੇਈ ਸਾਲ।
ਤੇਈ ਸਾਲ। ਯਾਰ, ਤੇਰੀ ਮਾਂ ਦੇ ਕਿੱਦਾਂ ਰੋ ਰਹੀ ਹੈ? ਕੀ ਇਹਦੇ ਵਿੱਚ ਆ ਗਈ, ਇੱਕ ਦਰਦ ਚ ਲੱਗਿਆ ਉਸ ਮਾਂ ਦਾ, ਜਿਸ ਜਿਹੜੀ ਮਾਂ ਰੋਂਦੀ ਪਈ ਹੈ ਆਪਣੇ ਬੱਚੇ ਨੂੰ ਬਚਾਉਣ ਪਿੱਛੇ। ਉਹ ਮਾਂ ਦਾ ਦਰਦ ਦਿਖ ਗਿਆ ਅੰਦਰ, ਕਿੱਦਾਂ ਮਾਵਾਂ ਦੇ ਪੁੱਤ ਮਰਦੇ ਨੇ ਇੱਕ ਨਸ਼ੇ ਕਰਕੇ।
ਤੇ ਅੱਜ ਵੀ ਇੱਥੇ ਨਸ਼ਾ ਕਰਦੇ, ਭਾਈ ਦਾ ਫੋਨ ਆਇਆ ਕਿ ਅੱਜ ਵੀ ਇਹ ਕਰਦੇ ਪਏ ਨੇ।
ਇੱਥੇ ਨਾ ਬਹੁਤ ਹੀ ਮੁੰਡੇ ਨਸ਼ਾ ਕਰਦੇ ਨੇ। ਅਸੀਂ ਇੱਥੇ ਸਪੈਸ਼ਲ ਲਿਖ ਕੇ ਵੀ ਲਾਇਆ ਕਿ ਇੱਥੇ ਨਸ਼ਾ ਕਰਨਾ ਮਨਾ ਆ। ਤੇ ਹਾਂਜੀ ਹਾਂਜੀ, ਉੱਥੇ ਲਿਖਿਆ ਹੋਇਆ ਨਸ਼ਾ ਕਰਨਾ ਮਨਾ ਆ, ਕਿਉਂਕਿ ਇੱਥੇ ਨਸ਼ਾ ਕਰਕੇ ਇੱਥੇ ਹੀ ਵਾਰਦਾਤ ਕਰ ਦਿੰਦੇ ਨੇ।
ਅੱਛਾ, ਉਹ ਸਾਹਮਣੇ। ਠੀਕ ਹੈ। ਲੇਕਿਨ ਬਾਈ, ਇੱਕ ਛੋਟੀ ਗੱਲ ਹੈ, ਮੈਂ ਉਹਦੇ ਕੋਲ ਪੁੱਛਿਆ ਨੀ ਜਿਹੜੇ ਨਸ਼ਾ ਕਰ ਰਹੇ ਨੇ, ਝੁੱਗੀਆਂ ਤੋਂ ਬਿੱਟ ਲੈ ਕੇ ਆਏ ਚਾਰ ਸੌ ਰੁਪਏ ਦੀ, ਇੱਥੇ ਆ ਕੇ ਇੰਜੈਕਟ ਕਰਨ ਲੱਗ ਗਏ। ਕਾਫੀ ਸਮੇਂ ਤੋਂ ਨਸ਼ੇ ਦਾ ਕੰਮ ਕਰ ਰਹੇ ਨੇ, ਨਸ਼ਾ ਲਗਾ ਰਹੇ ਨੇ। ਸਿਵਲ ਹਸਪਤਾਲ ਤੋਂ ਈਜ਼ੀਲੀ ਸਿਰਿੰਜ ਮਿਲ ਰਹੀ ਹੈ ਉਹਨਾਂ ਦੇ ਕਹਿਣ ਦੇ ਮੁਤਾਬਿਕ, ਫਿਰ ਨਸ਼ਾ ਤਾਂ ਆਪ ਹੀ ਚੱਲੂਗਾ। ਹੈ
ਸਾਨੂੰ ਉਹਨਾਂ ਨਾਲ ਵਿਰੋਧ ਆ ਜਿਨ੍ਹਾਂ ਕੋਈ ਨਸ਼ਾ ਖਰੀਦ ਕੇ ਲਿਆਂਦੇ ਨੇ, ਜਿਹੜੇ ਵੇਚਦੇ ਨੇ।
ਹੂੰ ਹੂੰ
ਉਹ ਨਹੀਂ ਪੀਂਦੇ ਹੈਗੇ, ਉਹ ਇਹਨਾਂ ਨੂੰ ਵੇਚਦੇ ਨੇ। ਸਾਡਾ ਇਹਨਾਂ ਨਾਲ ਕੋਈ ਵਿਰੋਧ ਨਹੀਂ ਹੈਗਾ ਸਾਡਾ।
ਹੂੰ
ਅਸੀਂ ਇਹਨਾਂ ਨੂੰ ਫੜ ਕੇ ਹੀ ਕਹਿੰਦੇ ਵੀ ਭਾਈ ਤੁਸੀਂ ਨਸ਼ਾ ਨਾ ਪੀਓ, ਜਿਹੜੇ ਉਹਨਾਂ ਦਾ ਵਿਕਣਾ ਆਪ ਹੀ ਬੰਦ ਹੋਏਗਾ। ਪਰ ਇਹ ਜਦੋਂ ਪੀਣਾ ਬੰਦ ਕਰਨਗੇ, ਪਰ ਇਹ ਹਟਦੇ ਨਹੀਂ ਆ। ਉਹਨਾਂ ਦੀ ਦੁਕਾਨਦਾਰੀ ਇੱਦਾਂ ਹੀ ਚੱਲ ਰਹੀ ਆ। ਪਿੰਟੋ ਭਾਈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਗੀਤਾ ਨਗਰ ਦੇ ਵਿੱਚ ਮੌਜੂਦ ਹਾਂ। ਦੋ ਚਿੱਟਾ ਲਗਾਉਣ ਵਾਲੇ ਨਜ਼ਰ ਆਏ ਸੀਗੇ, ਲੋਕਾਂ ਨੇ ਫੜ ਲਿਆ। ਹਜੂਮ ਜਿਹੜਾ ਪਿੱਛੇ ਖੜਾ ਦੇਖਿਓ। ਗੱਲ ਕਰਦਾ ਬਾਈ, ਕੀ ਨਾਮ ਹੈ ਤੇਰਾ?
ਵੀਰੇ ਜਸਪ੍ਰੀਤ ਹੈ ਜੀ।
ਜਸਪ੍ਰੀਤ, ਕਿੱਥੋਂ ਲੈ ਕੇ ਆਂਦਾ ਸਮਾਨ ਆ? ਸਹੀ ਦੱਸੀ ਯਾਰ।
ਤਾਜਪੁਰ ਰੋਡ ਝੁੱਗੀਆਂ ਚੋਂ।
ਝੁੱਗੀਆਂ ਚੋਂ। ਕੀ ਲਗਾ ਰਿਹਾ ਸੀਗਾ?
ਮੈਂ ਜੀ ਚਿੱਟਾ ਪੀ ਰਿਹਾ ਜੀ।
ਜਸਪ੍ਰੀਤ, ਕਿੰਨੀ ਉਮਰ ਹੈ ਤੇਰੀ?
ਮੇਰੇ ਜੀ ਤੇਈ ਸਾਲ।
ਤੇਈ ਸਾਲ। ਯਾਰ, ਤੇਰੀ ਮਾਂ ਦੇ ਕਿੱਦਾਂ ਰੋ ਰਹੀ ਹੈ? ਇੱਕ ਗੱਲ ਸੁਣ ਪਹਿਲੇ ਮੇਰੀ, ਤੇਰੀ ਮਾਂ ਕਿੱਦਾਂ ਰੋ ਰਹੀ ਹੈ? ਤੈਨੂੰ ਚੰਗਾ ਲੱਗਦਾ ਪੀਂਦੇ ਹੋਏ? ਇੱਧਰ ਹੋ ਜਾਓ ਮਾਤਾ ਜੀ ਤੁਸੀਂ।
ਨਹੀਂ ਭਾਈ, ਤੁਸੀਂ ਉੱਧਰ ਹੋ ਜਾਓ, ਤੁਸੀਂ ਉੱਧਰ ਹੋ ਜਾਓ।
ਹੈਂ ਹੈਂ
ਨਹੀਂ ਭਾਈ।
ਕਿੰਨੇ ਦੀ ਬਿੱਟ ਲੈ ਕੇ ਆਂਦਾ?
ਚਾਰ ਸੌ ਰੁਪਏ।
ਚਾਰ ਸੌ ਰੁਪਏ ਦੀ। ਉਹ ਆਪ ਲਾਂਦੇ ਨੇ, ਉਹ ਪੀਂਦੇ ਨੇ ਜਿਹੜੇ ਤੈਨੂੰ ਦਿੰਦੇ ਨੇ?
ਹਾਂਜੀ।
ਉਹ ਵੀ ਪੀਂਦੇ ਨੇ। ਸਰਿਆਂ ਵਿਕਦਾ ਉਹ ਤਾਂ ਚਿੱਟਾ
ਤਾਜਪੁਰ ਰੋਡ।
ਹੈਂ?
ਹਾਂਜੀ।
ਇਹ ਬਾਈ ਫਿਰ ਕੌਣ ਆ?
ਇਹ ਵੀ ਨਾਲ ਹੀ ਸੀਗਾ ਜੀ।
ਕਿੱਦਾਂ ਲਗਾਉਂਦੇ ਹੋ ਸਿਰਿੰਜ ਸਰੁੰਜ? ਕਿੱਥੋਂ ਲੈ ਕੇ ਆਉਂਦੇ ਹੋ ਫਿਰ?
ਸਿਰਿੰਜ ਉੱਧਰੋਂ ਮਿਲਦੀ ਹੈ ਜੀ, ਸਿਵਲ ਹਸਪੀਟਲ ਤੋਂ ਜੀ।
ਉੱਥੇ ਹੀ ਮਿਲਦੀ ਸਿਰਿੰਜ ਵੀ? ਸਿਵਲ ਹਸਪੀਟਲ ਤੋਂ। ਕੀ ਕਹਿ ਕੇ ਲਿਆਉਂਦੇ ਹੋ ਸਿਰਿੰਜ?
ਕੁਛ ਨਹੀਂ ਜੀ, ਉੱਥੇ ਇੱਦਾਂ ਹੀ ਦੇ ਦਿੰਦੇ, ਕਿਉਂਕਿ ਐਚ ਆਈ ਵੀ ਦੀ ਬਿਮਾਰੀ ਕਰਕੇ ਹੋ ਜਾਂਦਾ ਨਾ ਇੱਕ ਦੂਜੇ ਦੀ ਜੂਠੀ ਲਾਉਣ ਨਾਲ, ਤਾਂ ਕਰਕੇ ਉਹ ਦੇ ਦਿੰਦੇ।
ਹਾਂ, ਉਹ ਸਿਰਿੰਜ ਦੇ ਦਿੰਦੇ ਨੇ ਐਵੇਂ।
ਹਾਂਜੀ।
ਫਿਰ ਤੁਸੀਂ ਉਹ ਸਿਰਿੰਜ ਨਾਲ ਕਿੰਨੀ ਵਾਰੀ ਇਹ- ਇਹ ਉਹਦਾ ਇੰਜੈਕਟ ਕਰਦੇ ਹੋ?
ਇੱਕੋ ਵਾਰੀ ਯੂਜ਼।
ਇੱਕੋ ਵਾਰੀ। ਕਿੰਨੇ ਸਾਲ ਤੋਂ ਲਾ ਕਰ ਰਹੇ ਹੋ?
ਮੈਨੂੰ ਭਾਈ ਦੋ ਤਿੰਨ ਸਾਲ।
ਦੋ ਤਿੰਨ ਸਾਲ। ਇਹ ਫੜਿਆ ਕਿਉਂ ਤੁਹਾਨੂੰ? ਕਿੱਥੇ ਲਾ ਰਹੇ ਸੀ ਨਸ਼ਾ?
ਆਹ ਗਲੀ ਦੇ ਸਾਹਮਣੇ ਜੀ।
ਨਸ਼ਾ ਗਲੀ ਦੇ ਸਾਹਮਣੇ ਕਰ ਰਹੇ ਸੀਗੇ?
ਹਾਂਜੀ।
ਤੇਰੀ ਮਾਂ ਰੋ ਰਹੀ ਹੈ, ਤੂੰ ਨਸ਼ਾ ਛੱਡੇਂਗਾ?
ਛੱਡ ਦੂੰਗਾ ਭਾਈ, ਅੱਜ ਤੋਂ ਬਾਅਦ ਨਹੀਂ, ਅੱਜ ਤੋਂ ਬਾਅਦ ਨਹੀਂ ਕਰੂੰਗਾ।
ਨਹੀਂ ਛੱਡੇਗਾ। ਜਦੋਂ ਅੱਜ ਤੋਂ ਬਾਅਦ ਤੈਨੂੰ ਲੋਕਾਂ ਨੇ ਫੜ ਲਿਆ, ਫਿਰ ਕੀ ਜਵਾਬ ਹੈ ਤੇਰਾ? ਤੂੰ ਦੱਸ, ਆਪ ਦੱਸ।
ਅੱਜ ਤੋਂ ਬਾਅਦ ਜੇ ਮੈਨੂੰ ਫੜ ਲਿਆ, ਤੁਸੀਂ ਜੋ ਸਜ਼ਾ ਕਹੋਗੇ ਮੈਨੂੰ ਉਹ ਮਨਜ਼ੂਰ ਹੈ।
ਨਹੀਂ, ਮੈਂ ਨਹੀਂ ਦੇਣੀ। ਤੇਰੀ ਮਾਂ ਕੋਲ ਖੜੀ ਹੋਈ ਹੈ, ਇਹ ਲੋਕ ਵੀ ਕੋਲ ਖੜੇ ਹੋਏ ਨੇ, ਤੂੰ ਆਪਣੀ ਮਾਂ ਨੂੰ ਰੁਵਾ ਰਿਹਾ।
ਹਾਂਜੀ।
ਹਾਂਜੀ।
ਬਾਈ, ਤੂੰ ਕਿੱਥੇ ਰਹਿਣ ਵਾਲਾ?
ਭਾਜੀ ਗੈਸ ਏਜੰਸੀ।
ਤੂੰ ਬੜਾ ਜਿਹਾ ਨਸ਼ਾ ਕਾਫੀ ਕੀਤਾ ਹੋਇਆ ਨਾ?
ਨਹੀਂ ਭਾਜੀ, ਮੈਂ ਹਾਂਜੀ।
ਇੰਜੈਕਟ ਕਰ ਲਿਆ ਸੀਗਾ? ਇੰਜੈਕਟ ਕਰ ਲਿਆ ਸੀਗਾ ਨਸ਼ਾ?
ਨਹੀਂ ਨਹੀਂ, ਮੈਂ ਤੇ ਕਦੀ ਕਦਾਰ ਪੀਂਦਾ ਭਾਜੀ, ਦੋ ਸਾਲ ਬਾਅਦ।
ਕੰਮ ਕੀ ਕਰਦਾ?
ਮੈਂ ਆਟੋ ਚਲਾਉਂਦਾ ਜੀ।
ਹੈ?
ਆਟੋ ਚਲਾਉਂਦਾ ਭਾਜੀ।
ਆਟੋ ਚਲਾਉਂਦਾ। ਫਿਰ ਤੁਹਾਡੇ ਤੇ ਲੁੱਟਾਂ ਖੋਹਾਂ ਦੇ ਮਾਮਲੇ ਦਰਜ ਹੋ ਜਾਂਦੇ ਨੇ, ਹੁੰਦੇ ਆ ਨਾ?
ਕਈ ਹੈਗੇ ਆ ਭਾਜੀ ਕਰਨ ਵਾਲੇ, ਆਪਣੀ ਗਲਤੀ ਹੋ ਗਈ, ਅੱਗੇ ਤੋਂ ਨਹੀਂ।
ਲੈ ਕੇ ਕਿੱਥੋਂ ਆਉਂਦੇ ਹੋ ਬਾਈ ਨਸ਼ਾ?
ਇਹੀ ਲੈ ਕੇ ਆਇਆ ਸੀਗਾ ਜੀ ਮੈਂ ਤੇ ਝੁੱਗੀਆਂ ਦੇ ਵਿੱਚੋਂ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਟਿੱਬਾ ਰੋਡ ਜੀ।
ਟਿੱਬਾ ਰੋਡ।
ਹਾਂਜੀ।
ਇੱਥੇ ਹੀ ਆਉਂਦੇ ਹੋ ਜਦੋਂ ਵੀ ਨਸ਼ਾ ਲਗਾਉਂਦੇ ਹੋ, ਉੱਥੇ ਹੀ ਆਉਂਦੇ ਹੋ?
ਮੈਂ ਤੇ ਭਾਜੀ ਪਹਿਲੀ ਵਾਰ ਆਇਆ ਜੀ ਇੱਥੇ।
ਅੱਛਾ, ਪਹਿਲੀ ਵਾਰੀ ਪਹਿਲੀ ਵਾਰੀ ਫੜਿਆ ਗਿਆ।
ਹਾਂਜੀ, ਇਹਦੇ ਨਾਲ।
ਤੁਸੀਂ ਕਿੰਨੇ ਪੈਸੇ ਪਾਏ ਵਿੱਚ?
ਮੈਂ ਤੇ ਕੋਈ ਵੀ ਨਹੀਂ ਪਾਇਆ ਜੀ।
ਇਹੀ ਲੈ ਕੇ ਆਇਆ। ਤੁਸੀਂ ਫੜਿਆ ਨਹੀਂ? ਤੁਸੀਂ ਕਿ- ਕਿੱਥੋਂ ਆਏ ਹੋ? ਆਓ ਯਾਰ ਇੱਕ ਮਿੰਟ ਬਾਈ ਜੀ, ਤੁਸੀਂ ਫੜਿਆ ਸੀਗਾ?
ਉਹ ਰਾਜੂ ਭਾਈ ਨੇ ਫੜਿਆ ਵਾ।
ਰਾਜੂ ਭਾਜੀ ਕਿਹੜੇ ਨੇ?
ਰਾਜੂ ਭਾਈ ਨੇ ਫੜਿਆ ਵਾ।
ਇਹ ਰਾਜੂ ਭਾਜੀ?
ਹਾਂਜੀ।
ਰਾਜੂ ਭਾਜੀ, ਕੀ ਕਰ ਰਿਹਾ ਸੀਗਾ ਆਹ?
ਭਾਈ, ਇਹ ਟੀਕਾ ਲਾ ਰਹੇ ਸੀਗੇ।
ਅੱਛਾ।
ਇਹ ਚਿੱਟੇ ਨਸ਼ਾ, ਉਹ ਮੋੜ ਤੇ ਜਿੱਥੇ ਆਪਣੀ ਵੀਡੀਓ ਵਾਇਰਲ ਹੋਈ ਨਾ ਕਿਦਾਂ ਦੀ, ਟੋਕਾ ਮਾਰ ਕੇ ਖੂਹ ਹੋਈ ਆ।
ਹਾਂਜੀ ਹਾਂਜੀ, ਜਿਹੜੇ ਕੱਲ ਅੱਜ ਪ੍ਰੈਸ ਕਾਨਫਰੰਸ ਵੀ ਹੈਗੀ ਉਸ ਮਾਮਲੇ ਦੇ ਉੱਤੇ।
ਹਾਂਜੀ ਹਾਂਜੀ, ਉਹੀ ਮੋੜ ਤੇ ਬਹਿ ਕੇ ਨਸ਼ਾ ਕਰ ਰਹੇ। ਇਹਨਾਂ ਮੁੰਡੇ ਨੂੰ ਪਹਿਲਾਂ ਹੀ ਮਨਾ ਕੀਤਾ ਹੋਇਆ।
ਉਹ ਪਨੀਤ ਨਗਰ ਦੇ ਮੁੰਡੇ ਸੀ ਜਿਹੜੇ ਦਹਿਸ਼ਤਗਰਦੀ ਕਰ ਰਹੇ ਸੀਗੇ। ਸਾਨੂੰ ਸੂਹ ਮਿਲੀ, ਆਪਾਂ ਉੱਥੇ ਗਏ ਆ, ਮੌਕੇ ਤੇ ਚਕਵਾਏ ਨੇ ਉਹ ਮੁੰਡੇ ਜਿਹੜੇ ਦਾਤ ਮਾਰਦੇ ਸੀਗੇ। ਤੁਸੀਂ ਲਾ- ਕਾਫੀ ਦਿਨ ਪਹਿਰਾ ਵੀ ਲਾਇਆ ਰੋਡ ਦੇ ਉੱਤੇ, ਪਹਿਰਾ ਵੀ ਲਾਇਆ ਤੁਸੀਂ ਕਿ ਫੜੇ ਜਾਣ, ਨੁੱਕਰ ਤੇ ਬੈਠੇ ਰਹਿੰਦੇ ਸੀਗੇ ਤੁਸੀਂ, ਲੇਕਿਨ ਉਹਦਾ ਅਸੀਂ ਫੜਾ ਤੇ, ਕਿਉਂਕਿ ਇੱਕ ਵੀਡੀਓ ਦੇ ਜ਼ਰੀਏ ਫੜੇ ਗਏ ਨੇ ਉਹ। ਲੇਕਿਨ ਇਹ ਹਾਲਾਤ ਕਦੋਂ ਖਤਮ ਹੋਣਗੇ?
ਸਰ, ਇਹ
ਉਹ ਨਹੀਂ, ਛੇ ਬੰਦੇ ਹੋਰ ਸੀਗੇ ਜਿਹੜੇ ਸਾਡੇ ਨਾਲ ਖੋਬਾਜ਼ੀ ਕਰ ਰਹੇ, ਜਿਹਦੇ ਕਰਕੇ ਅਸੀਂ ਪਹਿਰਾ ਲਾਇਆ।
ਇਹਨਾਂ ਨੇ ਹਫਤਾ ਪਹਿਲਾਂ।
ਛੇ ਬੰਦਿਆਂ ਨੇ ਮੈਨੂੰ ਘੇਰਿਆ ਸੀਗਾ ਤਾਜਪੁਰ ਰੋਡ ਪੁਲੀ ਦੇ ਉੱਤੇ, ਤਾਂ ਕਰਕੇ ਅਸੀਂ ਪਹਿਰਾ ਲਾ ਰਹੇ ਸੀਗੇ।
ਅੱਛਾ, ਤੇ ਪੁਲਿਸ ਵੀ ਪੁਲਿਸ ਘੁੰਮ ਸਕਦੀ ਹੈ, ਤੁਸੀਂ ਡੰਡੇ ਫੜੇ ਹੋਏ ਸੀਗੇ, ਤੁਹਾਡੀ ਜਾਨ ਦਾ ਰਿਸਕ ਨਹੀਂ ਉਹਨਾਂ ਕੋਲ ਟੋਕੇ ਹੋਣਗੇ?
ਹੁਣ ਆਪ ਦੀ ਸੁਰੱਖਿਆ ਤਾਂ ਆਪ ਹੀ ਕਰਨੀ ਪੈਂਦੀ ਹੈ ਨਾ ਜੀ। ਹੁਣ ਅਸੀਂ ਕੰਮ ਤੋਂ ਆ ਰਹੇ ਹਾਂ ਰਾਤ ਨੂੰ ਨੌ ਦਸ ਵਜੇ, ਗਿਆਰਾਂ ਵਜੇ ਅਸੀਂ ਆਉਂਦੇ ਹਾਂ, ਛੇ ਬੰਦੇ ਮੈਨੂੰ ਘੇਰਨ ਲੱਗੇ ਸੀਗੇ ਤੇ ਆ ਸਾਰੇ ਮਹੱਲੇਦਾਰਾਂ ਨੇ ਆਪਾਂ ਨੂੰ ਸਪੋਰਟ ਕੀਤੀ ਵਧੀਆ। ਆਪਾਂ ਖੜ ਕੇ ਉੱਥੇ ਰੋਜ਼ ਆਪਾਂ ਪਹਿਰਾ ਲਾਉਂਦੇ ਸੀਗੇ ਜੀ, ਕੱਲ ਨੂੰ ਸਾਡੇ ਬੱਚਿਆਂ ਦੀ ਸੁਰੱਖਿਆ ਵਾਸਤੇ ਲਾਉਂਦੇ ਅਸੀਂ।
ਹੂੰ ਹੂੰ
ਤੇ ਅੱਜ ਵੀ ਇੱਥੇ ਨਸ਼ਾ ਕਰਦੇ ਭਾਈ ਦਾ ਫੋਨ ਆਇਆ ਕਿ ਅੱਜ ਵੀ ਇਹ ਕਰਦੇ ਪਏ ਨੇ ਜੀ।
ਇੱਥੇ ਨਾ ਬਹੁਤ ਹੀ ਮੁੰਡੇ ਨਸ਼ਾ ਕਰਦੇ ਨੇ। ਅਸੀਂ ਇੱਥੇ ਸਪੈਸ਼ਲ ਲਿਖ ਕੇ ਵੀ ਲਾਇਆ ਕਿ ਤੇ ਨਸ਼ਾ ਕਰਨਾ ਮਨਾ ਆ। ਤੇ ਹਾਂਜੀ ਹਾਂਜੀ, ਉੱਥੇ ਲਿਖਿਆ ਹੋਇਆ ਨਸ਼ਾ ਕਰਨਾ ਮਨਾ ਆ, ਕਿਉਂਕਿ ਇੱਥੇ ਨਸ਼ਾ ਕਰਕੇ ਇੱਥੇ ਹੀ ਵਾਰਦਾਤ ਕਰ ਦਿੰਦੇ ਨੇ।
ਅੱਛਾ, ਉਹ ਸਾਹਮਣੇ, ਠੀਕ ਹੈ। ਲੇਕਿਨ ਬਾਈ ਇੱਕ ਛੋਟੀ ਗੱਲ ਹੈ, ਮੈਂ ਉਹਦੇ ਕੋਲ ਪੁੱਛਿਆ ਜਿਹੜਾ ਨਸ਼ਾ ਕਰ ਰਹੇ ਨੇ, ਝੁੱਗੀਆਂ ਤੋਂ ਬਿੱਟ ਲੈ ਕੇ ਆਏ ਚਾਰ ਸੌ ਰੁਪਏ ਦੀ, ਇੱਥੇ ਆ ਕੇ ਇੰਜੈਕਟ ਕਰਨ ਲੱਗ ਗਏ। ਕਾਫੀ ਸਮੇਂ ਤੋਂ ਨਸ਼ੇ ਦਾ ਕੰਮ ਕਰ ਰਹੇ ਨੇ, ਨਸ਼ਾ ਲਗਾ ਰਹੇ ਨੇ। ਸਿਵਲ ਹਸਪਤਾਲ ਤੋਂ ਈਜ਼ੀਲੀ ਸਿਰਿੰਜ ਮਿਲ ਰਹੀ ਹੈ ਉਹਨਾਂ ਦੇ ਕਹਿਣ ਦੇ ਮੁਤਾਬਿਕ, ਫਿਰ ਨਸ਼ਾ ਤਾਂ ਆਪ ਹੀ ਚੱਲੂਗਾ।
ਭਾਈ, ਤੁਸੀਂ ਜਿਹੜਾ ਪਲਾਟ ਹੈਗਾ ਨਾ, ਉਹ ਪਲਾਟ ਦੇ ਵੀ ਬੰਦੇ ਵੜ ਕੇ ਨਸ਼ਾ ਕਰਦੇ ਨੇ, ਠੀਕ ਹੈ ਜੀ।
ਹੂੰ
ਮਤਲਬ ਜਿਹੜਾ ਹੁਣ ਸਾਨੂੰ ਮਿਲੇਗਾ, ਅਸੀਂ ਤਾਂ ਰੋਕਣੇ ਆ। ਅਸੀਂ ਹਾਂ, ਅਸੀਂ ਆ ਰੋਕੇ ਆ, ਪੂਰਾ ਮਹੱਲਾ ਨਾਲ ਖੜਾ ਸਾਡੇ।
ਨਾ ਰੋਕਣੇ ਬਾਈ। ਤੇ ਪੁਲਿਸ ਨੂੰ ਕਿੰਨੀ ਦੇਰ ਪਹਿਲੇ ਫੋਨ ਕੀਤਾ ਸੀਗਾ?
ਪੁਲਿਸ ਨੂੰ ਜੀ ਹੁਣ ਘੰਟਾ ਹੋ ਗਿਆ ਆ।
ਅੱਛਾ,
ਹਾਂਜੀ, ਹਲੇ ਤੱਕ ਆਏ ਨਹੀਂ, ਅਸੀਂ ਵੇਟ ਉਹਨਾਂ ਦਾ ਹੀ ਕਰ ਰਹੇ ਹਾਂ।
ਥਾਣਾ ਟਿੱਬਾ ਆਏ ਨਹੀਂਗੇ ਬਾਈ।
ਹਾਂਜੀ ਹਾਂਜੀ, ਕੋਈ ਨਹੀਂ ਆਇਆ ਜੀ।
ਇਹ ਫਿਰ ਨਸ਼ਾ ਰੁਕੂਗਾ ਕਿੱਦਾਂ? ਰਿੰਟੂ ਬਾਈ ਅੱਗੇ ਆਓ, ਇਹ ਨਸ਼ਾ ਰੁਕੂਗਾ ਕਿੱਦਾਂ?
ਇਹ ਨਸ਼ਾ ਮਹੱਲੇਦਾਰ ਨਾਲ, ਮਹੱਲੇ ਦੇ ਸਪੋਰਟ ਨਾਲ ਹੀ ਰੁਕੂਗਾ ਜੇ ਆਪਾਂ ਰੋਕਾਂਗੇ ਤਾਂ, ਨਹੀਂ ਤਾਂ ਪ੍ਰਸ਼ਾਸਨ ਵੱਲੋਂ ਕੋਈ ਉਹ ਨਹੀਂ ਹੈਗਾ ਕਿ ਕੋਈ ਕਿਸੇ ਵੀ ਤਰ੍ਹਾਂ ਦੀ ਫੈਸਿਲਿਟੀ ਨਹੀਂ ਹੈਗੀ।
ਹਾਂ ਬਾਈ, ਇੱਕ ਚੀਜ਼ ਇੱਕ ਚੀਜ਼ ਇਹਦੇ ਵਿੱਚ ਆ ਗਈ, ਇੱਕ ਦਰਦ ਚ ਲੱਗਿਆ ਉਸ ਮਾਂ ਦਾ, ਜਿਸ ਜਿਹੜੀ ਮਾਂ ਰੋਂਦੀ ਪਈ ਹੈ ਆਪਣੇ ਬੱਚੇ ਨੂੰ ਬਚਾਉਣ ਪਿੱਛੇ, ਉਹ ਮਾਂ ਦਾ ਦਰਦ ਦਿਖ ਗਿਆ ਅੰਦਰ, ਕਿੱਦਾਂ ਮਾਵਾਂ ਦੇ ਪੁੱਤ ਮਰਦੇ ਨੇ ਇੱਕ ਨਸ਼ੇ ਕਰਕੇ।
ਭਾਜੀ ਉਹ ਭਾਜੀ ਉਹ ਉਹ ਵੀ ਮਾਂ ਦੇਖਣ ਵਾਲੀ ਹੈ ਜਿਹਦੇ ਮੁੰਡੇ ਨਾਲ ਪਰਸੋਂ ਚੌਥ ਕਾਂਡ ਹੋਇਆ ਸੀਗਾ, ਸੋਲਾਂ ਟਾਂਕੇ ਲੱਗੇ ਹੋਏ ਆ ਆਖਿਰ ਹੁੰਦੇ।
ਹਾਂ ਬਿਲਕੁਲ। ਹੂੰ
ਉਹ ਵਿਚਾਰਾ ਹਸਪੀਟਲ ਚੋਂ ਕੱਲ੍ਹ ਹੀ ਪਰਸੋਂ ਆਇਆ ਵਾ, ਉਹਨਾਂ ਦਾ ਵੀ ਤਾਂ ਦਰਦ ਹੈਗਾ ਵਾ।
ਇਹ ਮੈਂ ਐਸਐਚਓ ਨੂੰ ਫੋਨ ਕਰ ਰਿਹਾ, ਤੁਹਾਨੂੰ ਮੈਂ ਦਿਖਾ ਦੇਵਾਂ ਥਾਣਾ ਟਿੱਬੇ ਦੇ ਹੈ।
ਸਾਨੂੰ ਇਹਨਾਂ ਨਾਲ ਕੋਈ ਵਿਰੋਧ ਨਹੀਂ ਹੈਗਾ ਵੈਸੇ, ਸਾਨੂੰ ਉਹਨਾਂ ਨਾਲ ਵਿਰੋਧ ਹੈ ਜਿਨ੍ਹਾਂ ਕੋਈ ਨਸ਼ਾ ਖਰੀਦ ਕੇ ਲਿਆਂਦੇ ਨੇ, ਜਿਹੜੇ
ਹੂੰ
ਸਾਡਾ ਇਹਨਾਂ ਨਾਲ ਕੋਈ,
ਵੇਚਦੇ ਨੇ।
ਹੂੰ
ਇਹ ਤਾਂ ਆਪਣੀ ਜ਼ਿੰਦਗੀ ਆਮ।
ਉਹ ਨਹੀਂ ਪੀਂਦੇ ਹੈਗੇ, ਉਹਨਾਂ ਨੂੰ ਵੇਚਦੇ ਨੇ। ਸਾਡਾ ਇਹਨਾਂ ਨਾਲ ਕੋਈ ਵਿਰੋਧ ਨਹੀਂ ਹੈਗਾ ਸਾਡਾ।
ਹੂੰ
ਅਸੀਂ ਇਹਨਾਂ ਨੂੰ ਫੜ ਕੇ ਹੀ ਕਹਿੰਦੇ ਵੀ ਭਾਈ ਤੁਸੀਂ ਨਸ਼ਾ ਨਾ ਪੀਓ, ਜਿਹੜੇ ਉਹਨਾਂ ਦਾ ਵਿਕਣਾ ਆਪ ਹੀ ਬੰਦ ਹੋਏਗਾ, ਪਰ ਇਹ ਜਦੋਂ ਪੀਣਾ ਬੰਦ ਕਰਨਗੇ, ਪਰ ਇਹ ਹਟਦੇ ਨਹੀਂ ਆ, ਉਹਨਾਂ ਦੀ ਦੁਕਾਨਦਾਰੀ ਇੱਦਾਂ ਹੀ ਚੱਲ ਰਹੀ ਆ।
ਹੂੰ
ਇਹਨਾਂ ਨੂੰ ਪਹਿਲਾਂ ਵੀ ਮਨਾ ਕੀਤਾ ਇੱਥੋਂ ਦੀ ਵੀ ਇੱਥੇ ਨਸ਼ਾ ਨਾ ਕੀਤਾ ਜਾਵੇ।
ਅੱਛਾ,
ਇਹ ਬਾਈ ਨੇ ਇਹਨਾਂ ਨੂੰ ਦੋ ਤਿੰਨ ਵਾਰ ਤਾਂ ਉਹ ਸਮਝਾਇਆ ਵਾ, ਪਰ ਇਹ ਫੇਰ ਇੱਥੇ ਆ ਕੇ ਨਸ਼ਾ ਕਰਦੇ। ਤੇ ਖਾਲੀ ਪਲਾਟ ਹੈਗਾ ਵਾ, ਉੱਥੇ ਨਸ਼ਾ ਕਰਦੇ ਤੇ ਉਸੇ ਗਲੀ 'ਚ ਵਾਰਦਾਤ ਕਰ ਦਿੰਦੇ ਆ।
ਉੱਥੇ ਹੀ ਸਰੇਆਮ ਵਾਰਦਾਤ ਕਰ ਜਾਂਦੇ ਨੇ।
ਸਰੇਆਮ ਵਾਰਦਾਤ ਹੈ, ਸਵੇਰੇ ਸੱਤ ਅੱਠ ਵਜੇ ਦੀ ਵਾਰਦਾਤ ਹੈ ਜਿਹੜੀ ਤੁਸੀਂ ਪਹਿਲਾਂ ਕਾਰਵਾਈ ਕਰਵਾ ਕੇ ਹਟੇ ਹੋ।
ਅੱਛਾ,
ਉਹ ਸਵੇਰੇ ਸੱਤ ਅੱਠ ਵਜੇ ਦੀ ਵਾਰਦਾਤ ਦਾ ਵਾ।
ਤੇ ਇਹਨਾਂ ਦਾ ਹੱਲ ਕੀ ਹੈ?
ਇਹਨਾਂ ਦਾ ਹੱਲ ਇਹਦਾ ਭਾਈ ਪ੍ਰਸ਼ਾਸਨ ਕਰਨਗੇ, ਉਹ ਨਕਤ ਪਾਵੇ ਇਹਨਾਂ ਦੇ, ਉਹ ਇਹਨਾਂ ਦੇ ਕਰੇ ਕੋਈ।
ਹੂੰ ਪ੍ਰਸ਼ਾਸਨ ਤਾਂ ਆ ਹੀ ਨਹੀਂ ਰਿਹਾ।
ਪ੍ਰਸ਼ਾਸਨ ਹੁਣ ਵੀ ਘੰਟਾ ਹੋ ਗਿਆ ਫੋਨ ਕੀਤੇ ਨੂੰ, ਹਾਲ ਕੋਈ ਟਿੱਬਾ ਥਾਣੇ ਫੋਨ ਕਰਤਾ ਹੈ ਘੰਟਾ, ਹੁਣ ਤੱਕ ਇੱਥੇ ਕੋਈ ਨਹੀਂ ਪੁੱਜਿਆ ਹੈਗਾ।
ਹੂੰ ਚੱਕੋ, ਕਿੱਥੇ ਹੈਗੇ ਨੇ ਆ ਫਿਰ?
ਆ ਹੁਣ ਫੋਨ ਆਇਆ ਜੀ। ਹਾਂਜੀ,
ਹੈਂਡ ਫ੍ਰੀ ਕਰੋ,
ਕਿਹੜੇ ਰੋਡ ਤੇ ਜੀ?
ਹੈਂਡ ਫ੍ਰੀ ਕਰੋ, ਹੈਂਡ ਫ੍ਰੀ,
ਆ ਪੁਲੀ ਤੋਂ ਅੱਗੇ ਆਓ, ਜਿੱਦਾਂ ਚਾਰ ਨੰਬਰ ਗਲੀ ਤੋਂ ਅੱਗੇ ਛੇ ਨੰਬਰ ਆਣੀ ਹੈ।
ਹੈਂਡ ਫ੍ਰੀ ਕਰੋ। ਰਾਜੂ ਭਾਜੀ, ਫਿਰ ਇਹਦੇ ਹਾਲਾਤ
ਛੇ ਨੰਬਰ ਸਾਹਮਣੇ।
ਗੁਰਦੁਆਰੇ ਤੋਂ ਇੱਧਰ ਆਣਾ ਜੀ, ਅਹ ਵਿਜੇ ਨਗਰ ਵਾਲੀ
ਕਿੱਦਾਂ ਸਹੀ ਹੋਣਗੇ?
ਸਰ, ਹਾਲਾਤ ਹੁਣ ਪ੍ਰਸ਼ਾਸਨ ਇੱਥੇ ਗਸ਼ਤ ਕਰੇ,
ਪੁਲੀ ਵੱਲ।
ਹੂੰ
ਆਪਣੀ ਗਸ਼ਤ ਦੇਵੇ, ਸਵੇਰ ਤੋਂ ਸਵੇਰੇ ਦੇਵੇ ਗਸ਼ਤ, ਇੱਕ ਰਾਤ ਨੂੰ ਜ਼ਰੂਰੀ ਗਸ਼ਤ ਦੇਵੇ।
ਵਿਜੇ ਨਗਰ ਪੁਲੀ ਤੋਂ ਖੜੇ ਤਾਂ
ਹੂੰ
ਤੇ ਗਲੀ 'ਚ ਮੈਂ ਕਹਿੰਦਾ ਜੀ ਇੱਕੋ ਹੀ ਬੰਦਾ ਚਾਰ ਚਾਰ ਪੰਜ ਪੰਜ ਗੇੜੇ ਲਾਉਂਦਾ ਨਾ ਜਾਇਜ਼, ਜੇ ਕੋਈ ਰੋਕਦਾ ਆ ਫਿਰ ਸਾਡੇ ਨਾਲ ਹੱਥੋਂ ਪੈਂਦੇ ਆ।
ਹੂੰ ਬਾਈ, ਮਹੱਲੇ ਵਾਲਿਆਂ ਨੂੰ ਨਾ ਏਕਾ ਕਰਨ ਦੀ ਜ਼ਰੂਰਤ ਹੈ। ਅਗਰ ਮਹੱਲੇ ਦੇ ਵਿੱਚ ਇੱਕ ਸ਼ਖਸ ਚਾਰ ਵਾਰੀ ਗੇੜੇ ਕਰ ਰਿਹਾ, ਦੋ ਵਾਰੀ ਗੇੜੇ ਕਰ ਰਿਹਾ, ਉਹਨੂੰ ਰੋਕ ਲਓ, ਬਾਈ ਤੂੰ ਜਾਣਾ ਕਿੱਥੇ ਹੈ, ਤੂੰ ਆਪਣੀ ਜਗ੍ਹਾ ਦੱਸ, ਕਿਹੜਾ ਘਰ ਹੈ ਤੇਰਾ ਯਾਰ।
ਅਸੀਂ ਤਾਂ ਆਪਣੀ ਪੂਰੀ ਕੋਸ਼ਿਸ਼ ਕਰਦੇ ਪਏ ਆ ਜੀ, ਹੁਣ ਦੇਖੋ ਅੱਗੇ।
ਨਹੀਂ ਪੁਲਿਸ ਨਹੀਂ ਕੋਈ ਸਹਿਯੋਗ ਕਰ ਰਹੀ ਤਾਂ ਪਤਾ ਕੰਮ ਤਾਂ ਕਰ ਹੀ ਸਕਦੇ ਆ।
ਨਹੀਂ ਦੇਖੋ ਜੀ, ਆਪਾਂ ਸੱਚਾਈ ਬੋਲਾਂਗੇ, ਹਾਲੇ ਤੱਕ ਸਾਡੀ ਇਦਾਂ ਅੱਜ ਵਾਸਤੇ ਅਸੀਂ ਪੁਲਿਸ ਨੂੰ ਫੋਨ ਕੀਤਾ ਸੀ, ਪਹਿਲਾਂ ਪੁਲਿਸ ਨੂੰ ਫੋਨ ਨਹੀਂ ਕੀਤਾ ਕਿ ਸਾਡੀ ਕੋਈ ਮਦਦ ਕੀਤੀ ਜਾਵੇ।
ਹੂੰ
ਝੂਠ ਨਹੀਂ ਕਹਿਣਾ ਆਪਾਂ ਹਨਾ ਵੀ ਆਪਾਂ ਅਗਲੇ ਨੂੰ ਝੂਠ ਕਹਿ ਦਈਏ।
ਹਾਂ ਹਾਂ
ਉਹਨਾਂ ਆਪਾਂ ਉਹਨਾਂ ਨੂੰ ਅੱਜ ਫੋਨ ਕੀਤਾ ਆ, ਅੱਜ ਉਹ ਦੇਖ ਲਓ ਇੱਕ ਘੰਟਾ ਹੋ ਗਿਆ ਆ ਰਹੇ ਨੇ, ਵੈਸੇ ਕਹਿ ਰਹੇ ਨੇ ਅਗਲੇ।
ਇੱਕ ਘੰਟਾ
ਹਾਂ, ਹੋ ਗਿਆ ਇੱਕ ਘੰਟਾ ਸਾਨੂੰ ਸਾਰਿਆਂ ਨੂੰ।
ਬਾਈ, ਇੱਕ ਘੰਟੇ ਤੋਂ ਕਿਹੜੀ ਵੇਟ ਕੀਤੀ ਆ ਰਹੀ ਭੱਜਣ ਦੀ ਇਹਨਾਂ ਦੀ? ਭੱਜਣ
ਸਰ, ਹੁਣ ਤੁਹਾਡੇ ਸਾਹਮਣੇ ਹੀ ਆ।
ਇਹ ਤਾਂ ਨਹੀਂ ਭੱਜਦੇ ਹੈਗੇ, ਮੈਂ ਕਿੱਥੇ ਭੱਜਣ।
ਨਹੀਂ, ਵੈਸੇ ਇਹੀ ਵੇਟ ਹੋ ਗਈ ਭੱਜਣ।
ਹਾਂ, ਇਹ ਸੋਚਦੇ ਛੱਡ ਦੇਣਗੇ, ਹੁਣ ਪੂਰਾ ਮਹੱਲਾ ਇਕੱਠਾ ਤੁਹਾਡੇ ਸਾਹਮਣੇ, ਦੇਖੋ ਕੈਮਰਾ ਘੁਮਾ ਕੇ ਦੇਖ ਲਓ ਕਿੰਨੇ ਬੰਦੇ ਖੜੇ ਨੇ।
ਹੂੰ
ਉਹ ਕਹਿੰਦੇ ਨਹੀਂ ਛੱਡਣਾ ਇਹਨਾਂ ਨੂੰ, ਇਹਨਾਂ ਨੂੰ ਥਾਣੇ ਦੇਣਾ ਆ।
ਬਾਈ, ਇਹਦੇ ਚੋਂ ਦਿੰਦੇ ਆ ਬੇਟਾ। ਉਹ ਪੀਸੀਆਰ ਮੁਲਾਜ਼ਮ ਡੇਢ ਘੰਟੇ ਬਾਅਦ ਬਖੂਬੀ ਇੱਥੇ ਆ ਗਈ, ਲੇਕਿਨ ਥਾਣੇ ਬਖੂਬੀ ਥਾਣੇ ਤੇ ਪੁਲਿਸ ਆ ਗਈ ਹੈ। ਡੇਢ ਘੰਟੇ ਤੋਂ ਲਗਾਤਾਰ ਫੋਨ ਕੀਤਾ ਜਾ ਰਿਹਾ ਸੀਗਾ, ਐਸਐਚਓ ਨੂੰ ਅਸੀਂ ਫੋਨ ਕੀਤਾ ਸੀ, ਮਹਿੰਦਰ ਜੀ ਪਹੁੰਚੇ ਨੇ ਇੱਥੇ, ਬੜਾ ਟਾਈਮ ਲਾਤਾ ਪੁਲਿਸ ਨੂੰ ਉਹਨਾਂ ਲੈ ਲਿਆ।
ਉਹ ਉਧਰ ਚਲੇ ਗਏ ਕਦੇ ਗੁਰਮੇਲ ਪਾਰਕ, ਅਸੀਂ ਉਧਰ ਨਿਕਲ ਗਏ।
ਅੱਛਾ,
ਛੇ ਨੰਬਰ ਗਲੀ ਉਹ ਵੀ ਹੈ ਨਾ।
ਲੇਕਿਨ ਇਹ ਨਸ਼ਾ ਇਹ ਫੜੇ ਨਹੀਂ ਇੱਥੇ, ਤੇ ਨਸ਼ਾ ਜਿੱਥੋਂ ਲੈ ਕੇ ਆਉਂਦੇ ਨੇ ਉਹ ਚੈਨ ਇੱਕ ਪੁਲਿਸ ਤੋੜ ਸਕਦੀ, ਤੋੜੋਗੇ ਚੈਨ ਉਸ ਨੂੰ?
ਹਾਂ, ਚੈਨ ਤੋੜਾਂਗੇ, ਹੁਣ ਪਤਾ ਕਰਾਂਗੇ, ਪੁੱਛਗਿੱਛ ਕਰਦੇ ਆ ਇਹਨਾਂ ਦੀ।
ਇਹਨਾਂ ਨਾਮ ਤਾਂ ਇੱਕ ਇੰਜੈਕਸ਼ਨ ਵੀ ਈਜ਼ੀਲੀ ਲੈ ਕੇ ਆ ਰਹੇ ਨੇ, ਤਾਂ ਸਰਿੰਜਾਂ ਵੀ।
ਤੇ ਉਹ ਤਾਂ ਆਪਾਂ ਦੇਖ ਹੁਣ ਕਰ ਲੈਂਦੇ ਆ ਪੁੱਛਗਿੱਛ, ਉਹ ਤਾਂ ਪਤਾ ਕਰਾਂਗੇ ਹੁਣ।
ਹੂੰ ਕਿ ਇੱਕ ਕੋਸਕੋ ਇੱਕ ਕੋਸਕੋ ਚੱਲਿਆ ਹੋਇਆ ਵਾ, ਉਸ ਦੇ ਤਹਿਤ ਨਸ਼ੇ ਦੇ ਸੁਦਾਗਰਾਂ ਦਾ ਪਰਦਾਫਾਸ਼ ਹੋ ਸਕਦਾ
ਹਾਂ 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 ਮੈਂ ਕਿਹਾ ਹੁਣ ਜਾ ਕੇ ਪੁੱਛਗਿੱਛ ਕਰਦੇ ਆ ਇਹਨਾਂ ਕੋਲੋਂ, ਠੀਕ ਹੈ ਜੀ, ਜੋ ਹਾਲਾਤ ਹੋਣਗੇ ਉਸ ਹਿਸਾਬ ਕੇ
ਜੀ,
ਸਰ ਸਰ ਜੇਕਰ ਮੈਂ ਜੇਕਰ ਮੈਂ ਸਰ ਜੇਕਰ ਗੱਲ ਕਰਾਂ, ਇਸ ਇਲਾਕੇ 'ਚ ਪਹਿਲਾਂ ਵੀ ਕਈ ਵਾਰਦਾਤਾਂ ਹੋਈਆਂ ਨੇ, ਮਹੱਲੇ ਵਾਲਿਆਂ ਨੇ ਕੰਪਲੇਂਟ ਵੀ ਕੀਤੀ ਆ, ਪਰ ਉਸ ਦੇ ਬਾਅਦ ਵੀ ਲਗਾਤਾਰ ਇਸ ਏਰੀਆ 'ਚ।
ਮੁਕੱਦਮਾ ਦੇ ਕੇ ਫੜਾਂਗੇ ਉਹਨਾਂ ਨੂੰ, ਗ੍ਰਿਫਤਾਰ ਕਰਾਂਗੇ ਆਪਾਂ। ਓਏ ਹੁਣ ਮੈਂ ਕਿਹਾ ਵੀ ਹੁਣ ਆਪਾਂ ਪੁੱਛਗਿੱਛ ਕਰਾਂਗੇ, ਵਾਰਦਾਤਾਂ ਹੋਣਗੀਆਂ ਉਹ ਕਢਾਵਾਂਗੇ ਇਹਨਾਂ ਕੋਲੋਂ।
ਸੋਲਵ ਹੋ ਜਾਣਗੀਆਂ।
ਹਾਂ
ਲੇਕਿਨ ਇੱਕ ਗੱਲ ਇਹਦੇ ਚ ਨੋਟ ਕਰਿਓ ਮਹਿੰਦਰ ਜੀ, ਕਿਉਂਕਿ ਪੁਲਿਸ ਨੂੰ ਬਖੂਬੀ ਬਹੁਤ ਵਧੀਆ ਕੁਆਂਟੀਟੀ ਦੇ ਵਿੱਚ ਚਿੱਟਾ ਮਿਲ ਸਕਦਾ।
ਹੂੰ
ਇਹਨੇ ਔਨ ਮੀਡੀਆ ਸਾਹਮਣੇ ਇੱਕ ਗੱਲ ਕੀਤੀ ਹੈ ਕਿ ਮੈਂ ਇੱਕ ਅਮਿਤ ਨਾਮ ਦੇ ਬੰਦੇ ਕੋਲ ਨਸ਼ਾ ਲੈ ਕੇ ਆਉਂਦਾ ਜੋ ਕਾਫੀ ਕੁਆਂਟੀਟੀ ਦੇ ਵਿੱਚ ਵੇਚਦਾ ਹੈ, ਤੇ ਉਸ ਤੋਂ ਬਾਅਦ ਵੇਚਣ ਤੋਂ ਬਾਅਦ ਉਹ ਖਤ ਘਰੇ ਚਲਾ ਜਾਂਦਾ ਆਪਣੇ, ਉਹ ਸੁਦਾਗਰ ਨੂੰ ਜ਼ਰੂਰ ਫੜੀਓ
ਮੈਂ ਕਿਹਾ ਮੈਂ ਕਿਹਾ ਵੀ ਹੁਣ ਇੱਕ ਵਾਰੀ ਲਿਜਾ ਲੈ ਕੇ ਜਾਣ ਦੋ, ਪੁੱਛਗਿੱਛ ਕਰਾਂਗੇ, ਠੀਕ ਹੈ।
ਜੀ। ਜੀ
ਜੇ ਅਮਿਤ ਆ ਗਿਆ ਵਿੱਚ ਲੈ ਕੇ ਆਵਾਂਗੇ ਨਾਲ ਉਹਨੂੰ,
ਸਰ, ਦੋ ਦੋਨੇ ਨੌਜਵਾਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਤਾਜਪੁਰ ਰੋਡ ਝੁੱਗੀਆਂ ਤੋਂ ਅਸੀਂ ਚਿੱਟਾ ਲੈ ਕੇ ਆਵਾਂ ਲੈ ਕੇ ਆਉਂਦੇ ਹਾਂ, ਬਕਾਇਦਾ ਨਾਮ ਵੀ ਲੈ ਕੇ।
ਜੀ
ਹੁਣ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ?
ਉਹ ਕੀਤੀ ਜਾਊਗੀ।
ਬਿਲਕੁਲ, ਥਾਣਾ ਟਿੱਬਾ ਤੋਂ ਮਹਿੰਦਰ ਜੀ ਆਏ ਨੇ ਇੱਥੇ।
ਲੇਕਿਨ ਤੁਹਾਨੂੰ ਤਸਵੀਰ ਦਿਖਾ ਰਿਹਾ, ਜਿਹੜੀ ਤਸਵੀਰ ਹੈ ਇਹ ਉਹ ਸਾਡੀ Ludhiana ਪੁਲਿਸ ਹੈ ਜਿਨ੍ਹਾਂ ਨੇ ਆ ਪਿੱਛੇ ਫੜ ਲਏ ਨੇ ਆਰੋਪੀ। ਤੁਹਾਨੂੰ ਦਿਖਾ ਰਿਹਾ ਜਿਹੜੇ ਚਿੱਟੇ ਚਿੱਟਾ ਲਾਉਂਦੇ ਸੀ, ਇਹ ਉਹ ਤਸਵੀਰ ਹੈ ਤੁਹਾਨੂੰ ਦਿਖਾ ਰਹੇ। ਹੁਣ ਪੀਸੀ ਥਾਣੇ ਵਾਲੇ ਹੀ ਲੈ ਕੇ ਜਾਣਗੇ, ਬਹਿ ਜਾ, ਥਾਣੇ ਵਾਲੇ ਹੁਣ ਨਾਲ ਲੈ ਕੇ ਜਾਣਗੇ। ਜਿਹੜੀ ਉਹ ਤਸਵੀਰ ਦਿਖਾਈ ਗਈ ਹੈ ਕਿ ਹੁਣ ਪੁਲਿਸ ਜਿਹੜੀ ਹੈ ਹੁਣ ਇਹਨਾਂ ਕੋਲ ਪੁੱਛ ਪੜਤਾਲ ਕਰੇਗੀ, ਲੇਕਿਨ ਵੱਡੀ ਕੁਆਂਟੀਟੀ ਦੇ ਵਿੱਚ ਪੁਲਿਸ ਨੂੰ ਸਫਲਤਾ ਵੀ ਹਾਸਿਲ ਹੋ ਸਕਦੀ। ਕੋਸਕੋ ਦੇ ਤਹਿਤ ਮੁਹਿੰਮ ਤਾਂ ਚਲਾਈ ਗਈ ਹੈ, ਜਿਸ ਦੇ ਵਿੱਚ ਇਹਨੇ ਸਾਫ਼ ਕਿਹਾ ਕਿ ਮੈਂ ਨਸ਼ਾ ਕਿੱਥੋਂ ਲੈ ਕੇ ਆਉਣਾ, ਕਿੱਥੋਂ ਦੀ ਇੰਜੈਕਟ ਕਰਦਾ ਤੇ ਕਿੱਥੇ ਆ ਕੇ ਲਗਾਉਂਦਾ ਵਾਂ। ਹੁਣ ਦੇਖਦੇ ਹਾਂ ਕਿ ਪੁਲਿਸ ਉਹਨਾਂ ਤੋਂ ਇਨਕੁਆਇਰੀ ਦੇ ਵਿੱਚ ਕਿੰਨੇ ਕੁ ਪਰਦਾ ਫਾਸ਼ ਕਰੇਗੀ ਤੇ ਸਰਗਨਾ ਫੜਾ ਜਾਊਗਾ ਕਿ ਨਹੀਂ ਫੜਾ ਜਾਊਗਾ, ਇੱਕ ਸਵਾਲ ਵੱਡਾ ਖੜਾ ਹੋ ਜਾਂਦਾ।